ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਪੰਜਾਬ ਦੇ ਆਗੂ ਹੈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਸਤਵੰਤ ਸਿੰਘ ਜੀ ਆਪਣੀ ਟੀਮ ਨਾਲ। ਮੈਂ ਕਿਹਦਾ ਕਿਹਦਾ ਨਾਂ ਲਵਾਂ, ਬਹੁਤ ਰਹਿ ਗਏ ਹੋਣੇ, ਮਾਫੀ ਚਾਹੁੰਦਾ ਮੈਂ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਕਿ ਅਸੀਂ ਕਿਸੇ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੇ ਸੀ। ਸਮਾਂ ਹਰੇਕ ਦਾ ਅਸੀਂ ਉਲੀਕਿਆ ਸੀ ਕਿ ਦਈਏ, ਪਰ ਸਮੇਂ ਦੀ ਘਾਟ ਹੋਣ ਕਾਰਨ ਅਸੀਂ ਉਹ ਸਾਰੇ ਭਰਾਵਾਂ ਨੂੰ ਸਮਾਂ ਨਹੀਂ ਦੇ ਸਕਦੇ, ਕਿਉਂਕਿ ਮਰਿਆਦਾ, ਗੁਰੂ ਦੀ ਮਰਿਆਦਾ ਦੇ ਤਹਿਤ ਹੀ ਅਸੀਂ ਇਸ ਕਾਰਜ ਨੂੰ, ਇਸ ਅੰਤਿਮ ਅਰਦਾਸ ਨੂੰ ਸਫਲ ਬਣਾਉਣ ਦਾ ਯਤਨ ਕੀਤਾ ਕਿ ਅਸੀਂ ਬਜ਼ੁਰਗਾਂ ਨੂੰ ਤਾਂ ਨਹੀਂ ਮੋੜ ਸਕਦੇ, ਪਰ ਤੁਹਾਡਾ ਸਾਰਿਆਂ ਦਾ ਪਿਆਰ ਇੰਨਾ ਮਿਲਿਆ ਕਿ ਮੈਨੂੰ ਮਹਿਸੂਸ ਨਹੀਂ ਹੁੰਦਾ ਕਿ ਮੇਰਾ ਪਿਓ ਅੱਜ ਇਸ ਦੁਨੀਆ ਤੋਂ ਗਿਆ, ਕਿਉਂਕਿ ਤੁਸੀਂ ਬਹੁਤ ਮਾਣ ਸਨਮਾਨ ਦਿੱਤਾ ਹੈ। ਹਮੇਸ਼ਾ ਮੈਂ ਇਸ ਤੁਹਾਡੇ ਮਾਣ ਸਨਮਾਨ ਦਾ ਰਿਣੀ ਰਹਾਂਗਾ। ਜਿੰਨੀਆਂ ਵੀ ਸੰਗਤਾਂ ਆਈਆਂ, ਸਾਰੇ ਲੰਗਰ ਪ੍ਰਸ਼ਾਦਾ ਛਕ ਕੇ ਜ਼ਰੂਰ ਜਾਇਓ। ਕੋਈ ਵੀਰ ਭਰਾ ਨਾਲ ਮੇਲ ਜੋਲ ਨਾ ਹੋਇਆ ਹੋਵੇ, ਉਹਦੀ ਮਾਫੀ ਚਾਹੁੰਦਾ, ਕਿਉਂਕਿ ਤੁਸੀਂ ਪਿਆਰ ਹੀ ਇੰਨਾ ਦਿੱਤਾ ਬਾਈ ਕਿ ਅਸੀਂ ਭੁੱਲ ਨਹੀਂ ਪਾਉਂਦੇ ਜ਼ਿੰਦਗੀ ਦੇ ਵਿੱਚ। ਬਾਈ ਬਹਾਦਰ ਡਾਕਟਰ ਬੈਠਾ ਅੱਗੇ ਤੋਂ, ਕਿਉਂਕਿ ਅਨੇਕਾਂ ਹੀ ਸਾਡੇ ਉਹ ਬੁਲਾਰੇ, ਨੰਬਰਦਾਰ ਜੀ ਬੈਠੇ ਆ ਸਾਡੇ ਯਾਦਵਿੰਦਰ ਸਾਹਿਬ, ਨਗਰ ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਬੈਠੇ ਆ ਨਿਆਲ ਦੇ, ਪਰ ਸਾਨੂੰ ਸਾਰਿਆਂ ਤੇ ਮਾਣ ਹੈ ਜਿੰਨਾ ਤੁਸੀਂ ਪਿਆਰ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡਾ ਸਾਰਿਆਂ ਦਾ ਪਿਆਰ ਬਣਿਆ ਰਹੇ। ਤੇ ਮੈਂ ਕੋਸ਼ਿਸ਼ ਕਰਦਾ ਕਿ ਜਿੰਨੀ ਕੁ ਸੇਵਾ ਪ੍ਰਮਾਤਮਾ ਚਾਹੇ ਤਾਂ ਤੁਹਾਡੇ ਲਈ ਜਥੇਬੰਦੀਆਂ ਦੇ ਨਾਲ ਜੁੜ ਕੇ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।